ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇੱਕ ਅਜਿਹੀ ਤਸਵੀਰ ਜਦੋਂ ਤੁਸੀਂ ਦੇਖੋਗੇ, ਉਸ ਤੋਂ ਬਾਅਦ ਤੁਹਾਨੂੰ ਸਿਸਟਮ ਤੋਂ ਵਿਸ਼ਵਾਸ ਉੱਠ ਜਾਏਗਾ। ਇਹ ਤਸਵੀਰ nabha ਦੀ ਹੈ, ਜਿੱਥੇ ਸਵਾਰੀਆਂ ਨਾਲ ਭਰੀ ਬੱਸ ਪਲਟਣੋਂ ਬਚ ਗਈ ਤੇ ਇੱਕ ਦਰਖਤ ਵਿੱਚ ਜਾ ਕੇ ਲੱਗੀ। ਸ਼ੁਕਰ ਇਹ ਰਿਹਾ ਕਿ ਲੋਕਾਂ ਦੀ ਜਾਨ ਬਚ ਗਈ, ਪਰ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਲੱਗੇਗਾ ਕਿ ਇਹ ਕੋਈ ਕਰਿਸ਼ਮਾ ਹੀ ਹੈ ਕਿ ਲੋਕਾਂ ਦੀ ਜਾਨ ਬਚ ਗਈ। ਇਹ ਤਸਵੀਰ nabha ਦੇ ਪਿੰਡ ਫਰੀਦਪੁਰ ਫਰੀਦਪੁਰ ਦੀ ਹੈ। ਫਰੀਦਪੁਰ ਦੇ ਵਿੱਚ ਕਿਹਾ ਜਾ ਰਿਹਾ ਕਿ ਅੱਜ ਸਵੇਰੇ ਲੋਕ ਆਪੋ ਆਪਣੇ ਕੰਮਾਂ ਕਾਰਾਂ ਦੇ ਲਈ ਨਿਕਲੇ ਹੋਏ ਸਨ, ਬੱਸ ਦੇ ਵਿੱਚ ਸਵਾਰ ਸਨ। ਇਹ ਬੱਸ Overloaded ਸੀ। ਜੀ ਹਾਂ, ਬੱਸ Overloaded ਸੀ। ਕਰੀਬ ਸੌ ਸਵਾਰੀਆਂ ਇਸ ਬੱਸ ਦੇ ਵਿੱਚ ਬੈਠੀਆਂ ਹੋਈਆਂ ਸਨ। ਕਿਹਾ ਜਾ ਰਿਹਾ ਸੀ ਕਿ Overloaded ਬੱਸ ਦੀ ਜੋ ਬੱਸ ਦੀਆਂ ਜੋ ਕਮਾਨੀਆਂ ਨੇ ਉਹ ਟੁੱਟ ਗਈਆਂ ਤੇ ਟੁੱਟਣ ਤੋਂ ਬਾਅਦ ਇਹ ਬੱਸ ਬੇਕਾਬੂ ਹੋ ਕੇ ਇੱਕ ਦਰਖਤ ਦੇ ਨਾਲ ਟਕਰਾ ਗਈ ਤੇ ਉਸ ਤੋਂ ਬਾਅਦ ਸ਼ੁਕਰ ਇਹ ਰਿਹਾ ਕਿ ਬੱਸ ਰੁਕ ਗਈ, ਪਲਟੀ ਨਹੀਂ, ਨਹੀਂ ਤਾਂ ਬਹੁਤ ਸਾਰੀਆਂ ਜਾਨਾਂ ਜਾ ਸਕਦੀਆਂ ਸਨ। ਬਹੁਤ ਸਾਰੇ ਲੋਕ ਇਸ ਬੱਸ ਦੇ ਵਿੱਚ ਖੜੇ ਸਨ। ਤੁਹਾਨੂੰ ਪਤਾ ਹੈ ਕਿ ਇਸ ਪੰਜਾਬ ਦੇ ਵਿੱਚ ਜੋ ਬੱਸਾਂ ਦੀ ਹਾਲਤ ਹੈ, ਬੱਸਾਂ ਦੀ ਹਾਲਤ ਕਿਸੇ ਤੋਂ ਲੁਕੀ ਨਹੀਂ ਹੈ, ਕਿਉਂਕਿ ਬੱਸਾਂ ਤਕਰੀਬਨ ਓਵਰਲੋਡ ਹੋ ਕੇ ਚੱਲ ਰਹੀਆਂ ਨੇ। ਸਵੇਰੇ ਸਵੇਰੇ ਜਦੋਂ ਲੋਕ ਆਪਣੇ ਕੰਮਾਂ ਕਾਰਾਂ ਡਿਊਟੀਆਂ ਤੇ ਜਾਂਦੇ ਨੇ ਤਾਂ ਲੋਕ ਸੀਟਾਂ ਤੇ ਤਾਂ ਬੈਠੇ ਹੀ ਹੁੰਦੇ ਨੇ, ਬੱਸ ਦੇ ਵਿੱਚ ਵੀ ਲੋਕ ਤੂੜੀ ਵਾਂਗ ਤੁੰਨੇ ਹੁੰਦੇ ਨੇ। ਇਸੇ ਕਾਰਨ ਇਸ ਬੱਸ ਦਾ ਇਹ ਬੱਸ ਹਾਦਸਾਗ੍ਰਸਤ ਹੋਈ, ਕਿਉਂਕਿ ਇਸ ਦੇ ਕਮਾਨੀਆਂ ਕਮਾਨੀਆਂ ਦੇ ਉੱਪਰ ਹੀ ਸਾਰਾ ਜੋ ਭਾਰ ਪੈਂਦਾ ਹੈ ਲੋਕਾਂ ਦਾ, ਜੋ ਵੀ ਲੋਡ ਹੁੰਦਾ ਬੱਸ ਦੇ ਵਿੱਚ। ਉਸ ਤੋਂ ਬਾਅਦ ਇਹ ਕਮਾਨੀਆਂ ਟੁੱਟ ਗਈਆਂ, ਬੱਸ ਬੇਕਾਬੂ ਹੋਈ ਤੇ ਇੱਕ ਦਰਖਤ ਦੇ ਨਾਲ ਖੜੀ ਖੜੇ ਦਰਖਤ ਦੇ ਨਾਲ ਇਹ ਜਾ ਕੇ ਟਕਰਾ ਗਈ ਤੇ ਕਿਸੇ ਤਰ੍ਹਾਂ ਇਹਨੂੰ ਕੰਟਰੋਲ ਕੀਤਾ ਗਿਆ। ਪਰ ਇਸ ਬੱਸ ਦੀ ਹਾਲਤ ਦੇਖ ਕੇ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਹ ਰੱਬ ਦਾ ਚਮਤਕਾਰ ਹੀ ਹੈ ਕਿ ਲੋਕਾਂ ਦੀ ਜਾਨ ਬਚ ਗਈ, ਨਹੀਂ ਤਾਂ ਜਿਸ ਬੁਰੀ ਤਰੀਕੇ ਨਾਲ ਇਹ ਬੱਸ ਨੁਕਸਾਨੀ ਗਈ ਹੈ, ਉਸ ਤੋਂ ਬਾਅਦ ਬਹੁਤ ਸਾਰੀਆਂ ਜਾਨਾਂ, ਕੀਮਤੀ ਜਾਨਾਂ ਜਾ ਸਕਦੀਆਂ ਸਨ। ਹਾਲਾਂਕਿ ਇਸ ਦੇ ਵਿੱਚ ਬਹੁਤ ਸਾਰੇ ਲੋਕ ਜ਼ਖਮੀ ਹੋਏ ਨੇ, ਕਈਆਂ ਦੀ ਲੱਤ ਟੁੱਟੀ ਹੈ, ਜੋ ਡਰਾਈਵਰ ਸੀ, ਕੰਡਕਟਰ ਸੀ, ਉਹਨਾਂ ਨੂੰ ਵੀ ਸੱਟਾਂ ਆਈਆਂ ਨੇ, ਪਰ ਜਾਨ ਕਿਸੇ ਦੀ ਨਹੀਂ ਗਈ। ਇਹ ਗਨੀਮਤ ਰਹੀ ਹੈ ਇਸ ਪੂਰੇ ਘਟਨਾ ਦੇ ਵਿੱਚ। ਜੋ ਗੱਲਬਾਤ ਹੋਈ ਹੈ ਉਸ ਦੇ ਮੁਤਾਬਕ ਇਹ ਹੋਇਆ ਕਿ ਇਸ ਦੇ ਵਿੱਚ ਜੇਕਰ ਇਹ ਬੱਸ ਪਲਟ ਜਾਂਦੀ ਤਾਂ ਉਸ ਤੋਂ ਬਾਅਦ ਨੁਕਸਾਨ ਜ਼ਿਆਦਾ ਹੋ ਸਕਦਾ ਸੀ। ਜਿਵੇਂ ਹੀ ਇਹ ਟੱਕਰ ਹੋਈ, ਆਲੇ ਦੁਆਲੇ ਦੇ ਲੋਕ, ਕਿਸਾਨ ਤੇ ਪਿੰਡ ਦੇ ਵਸਨੀਕ ਭੱਜੇ ਤੇ ਮੌਕੇ ਤੇ ਪਹੁੰਚ ਕੇ ਕਿਸੇ ਤਰ੍ਹਾਂ ਕਾਫੀ ਦੇਰ ਤੱਕ ਮੁਸ਼ੱਕਤ ਕੀਤੀ ਗਈ ਤੇ ਲੋਕਾਂ ਨੂੰ ਇਸ ਬੱਸ ਦੇ ਵਿੱਚੋਂ ਬਾਹਰ ਕੱਢਿਆ, ਕਿਉਂਕਿ ਇਸ ਦੀਆਂ ਬਾਰੀਆਂ ਤੇ ਇਸ ਦੀਆਂ ਖਿੜਕੀਆਂ ਸਭ ਟੁੱਟ ਕੇ ਇੱਕ ਦੂਜੇ ਨਾਲ ਜੁੜ ਚੁੱਕੀਆਂ ਸਨ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਰੈਸਕਿਊ ਕੀਤਾ ਗਿਆ। ਤੁਸੀਂ ਸੋਚੋ ਕਿ ਇਸ ਦੇ ਵਿੱਚ ਜੋ ਬੱਸ ਦੀ ਹਾਲਤ ਹੈ ਉਸ ਦੇ ਮੁਤਾਬਕ ਤਾਂ ਇੱਕ ਨਜ਼ਰੇ ਲੱਗਿਆ ਕਿ ਬਹੁਤ ਸਾਰੀਆਂ ਜਾਨਾਂ ਜਾ ਚਲੀਆਂ ਗਈਆਂ ਹੋਣਗੀਆਂ, ਪਰ ਸ਼ੁਕਰ ਇਹ ਕਿ ਕਿਸੇ ਦੀ ਜਾਨ ਗਈ ਨਹੀਂ ਹੈ ਤੇ ਸਥਾਨਕ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕਿਹਾ ਜਾ ਰਿਹਾ ਕਿ ਇਹ ਬੱਸ nabha ਦੇ ਇੱਕ ਪਿੰਡ ਤੋਂ ਪਟਿਆਲਾ ਵੱਲ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਫਰੀਦਪੁਰ ਪਿੰਡ ਦੇ ਵਿੱਚ ਇਹ ਹਾਦਸੇ ਦਾ ਸ਼ਿਕਾਰ ਹੋ ਗਈ। ਪਿੰਡਾਂ ਦੇ ਵਿੱਚੋਂ ਗੁਜ਼ਰਨ ਵਾਲੀਆਂ ਬੱਸਾਂ ਜਾਂ ਸ਼ਹਿਰਾਂ ਦੇ ਵਿੱਚੋਂ ਗੁਜ਼ਰਨ ਵਾਲੀਆਂ ਸਰਕਾਰੀ ਬੱਸਾਂ ਦਾ ਹਾਲ ਤੁਹਾਨੂੰ ਪਤਾ ਹੈ। ਅੱਜ ਕੱਲ ਫ੍ਰੀ ਪਾਸ ਵਾਲਾ ਵੀ ਸਿਸਟਮ ਚੱਲਦਾ ਹੈ, ਆਧਾਰ ਕਾਰਡ ਵਾਲਾ ਸਿਸਟਮ ਵੀ ਚੱਲਦਾ, ਜਿਸ ਕਰਕੇ ਹੋਰ ਵੀ ਲੋਕ ਫ੍ਰੀ ਦੇ ਬੱਸ ਕਿਰਾਏ ਨੂੰ ਦੇਖਦੇ ਹੋਏ, ਫ੍ਰੀ ਦੇ ਜੋ ਸਫ਼ਰ ਨੂੰ ਦੇਖਦੇ ਹੋਏ ਵੀ ਲੋਕ ਓਵਰਲੋਡ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਹਾਦਸੇ ਵਾਪਰ ਜਾਂਦੇ ਨੇ। ਔਰ ਇਹ ਗੱਲ ਇਹ ਕੋਈ ਅਚਾਨਕ ਹੋਇਆ ਹਾਦਸਾ ਨਹੀਂ, ਇਹ ਹਾਦਸਾ ਲਾਪਰਵਾਹੀ ਦਾ ਕਾਰਨ ਹੈ। ਲਾਪਰਵਾਹੀ ਇਸ ਕਰਕੇ ਕਿ ਪਹਿਲਾਂ ਹੀ ਵਿਭਾਗ ਦੇ ਜੋ ਕੰਡਕਟਰ ਡਰਾਈਵਰ ਨੇ ਉਹਨਾਂ ਨੇ ਲਿਖ ਕੇ ਦੇ ਚੁੱਕਿਆ ਸੀ ਕਿ ਇਹ ਬੱਸ ਜੋ ਹਾਦਸੇ ਦਾ ਸ਼ਿਕਾਰ ਹੋ ਸਕਦੀ ਹੈ ਜਾਂ ਇਹ ਬੱਸ ਚੱਲਣ ਯੋਗ ਨਹੀਂ ਹੈ, ਇਸ ਕਰਕੇ ਇਸ ਦੀ ਰਿਪੇਅਰ ਕਰਵਾਈ ਜਾਵੇ। ਪਰ ਵਿਭਾਗ ਦੇ ਅਧਿਕਾਰੀਆਂ ਨੂੰ ਸ਼ਾਇਦ ਲੋਕਾਂ ਦੀ ਜਾਨਾਂ ਦੀ ਨਹੀਂ ਪਈ, ਇਸ ਕਰਕੇ ਇਸ ਬੱਸ ਦਾ ਜੋ ਰਿਪੇਅਰ ਹੈ, ਇਸ ਬੱਸ ਦੀ ਜੋ ਸਾਂਭ ਸੰਭਾਲ ਉਹ ਨਹੀਂ ਕੀਤੀ ਗਈ ਤੇ ਇਸੇ ਤਰ੍ਹਾਂ ਹੀ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਪਾ ਕੇ ਇਹ ਬੱਸ ਰੋਜ਼ਾਨਾ ਵਾਂਗ ਆ ਜਾ ਰਹੀ ਸੀ ਤੇ ਅੱਜ ਉਹੀ ਹੋਇਆ ਜਿਸ ਦਾ ਡਰ ਸੀ। ਪਰ ਇਸ ਦੇ ਵਿੱਚ ਸ਼ੁਕਰ ਇਹ ਕਿ ਕਿਸੇ ਦੀ ਜਾਨ ਨਹੀਂ ਗਈ ਹੈ। ਜਿਨ੍ਹਾਂ ਪਿੰਡ ਵਾਸੀਆਂ ਨੇ ਲੋਕਾਂ ਦੀ ਜਾਨ ਬਚਾਈ ਮੌਕੇ ਤੇ ਪਹੁੰਚ ਕੇ, ਪਹਿਲਾਂ ਉਹਨਾਂ ਨੂੰ ਸੁਣੀਏ, ਫਿਰ ਬੱਸ ਕੰਡਕਟਰ ਤੇ ਬੱਸ ਦੇ ਡਰਾਈਵਰ ਦੀ ਵੀ ਗੱਲ ਸੁਣਾਵਾਂਗੇ।
ਸਰ, ਅਸੀਂ ਪਿੰਡੇ ਘਰੇ ਆਪਦੇ ਕੰਮ ਕੁੰਮ ਕਰਦੇ ਸੀਗੇ ਜੀ, ਉਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਆਹ ਕੰਮ ਹੋਇਆ ਪਿਆ ਸੀਗਾ ਜੀ। ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਹੈ ਜੀ, ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ।
ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ?
ਸਰ, ਇਹ ਘੱਟੋ ਘੱਟ ਸੱਤਰ ਅੱਸੀ ਸਵਾਰੀਆਂ ਸੀ ਇਹ 'ਚ। ਇਹ 'ਚ ਸਕੂਲ ਵਾਲੇ ਬੱਚੇ ਬਹੁਤ ਸੀਗੇ, ਕੁੜੀਆਂ ਬਹੁਤ ਸੀਗੀਆਂ।
ਇਹ ਮਤਲਬ ਓਵਰ ਸੀ ਬੱਸ?
ਸਰ, ਓਵਰ ਸਪੀਡ ਦਾ ਨਹੀਂ ਪਤਾ ਲੱਗਿਆ, ਉਹ ਪਹਿਲਾਂ ਹੋ ਚੁੱਕਿਆ ਸਾਤੋਂ।
ਨਹੀਂ, ਓਵਰ ਸੀ ਬੱਸ ਦਾ?
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ।
ਹਾਂਜੀ,
ਹਾਂ, ਸੌ ਤੋਂ ਉੱਤੇ ਸਵਾਰੀ ਸੀਗੀ।
ਸੌ ਤੋਂ ਉੱਪਰ ਸਵਾਰੀ ਸੀ।
ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਇਹ ਕਿੱਥੋਂ ਚੱਲਦੀ ਹੈ ਬੱਸ ਇਹ?
ਸਰ, ਮੱਲੇ ਵਾਲੇ ਤੋਂ ਪਟਿਆਲਾ ਜਾਂਦੀ ਆ ਜੀ।
ਅੱਛਾ।
ਤੁਸੀਂ ਦੇ- ਅ, ਆ ਜਦੋਂ ਮੌਕੇ ਤੇ ਪਹੁੰਚੇ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ, ਕੀ ਦੇਖਿਆ?
ਸਰ, ਉਹਦਾ ਰੌਲਾ ਪਿਆ ਸੀ ਬਹੁਤ ਜ਼ਿਆਦਾ, ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ। ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ, ਪਿੰਡੋਂ ਪਾਣੀ ਦੀਆਂ ਬਾਲਟੀਆਂ ਮੰਗਾਈਆਂ, ਪਾਣੀ ਸੰਗਤ ਨੂੰ ਪਿਲਾਇਆ ਜੀ। ਉਹਦੇ ਬ- ਕਾਰਾਂ ਰੋਕ ਕੇ ਕਾਰਾਂ 'ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ।
ਕਿੰਨ ਕਿੰਨੇ ਕੁ ਇੰਜਰਡ ਹੋਏ ਨੇ?
ਸਰ, ਘੱਟੋ ਘੱਟ ਤੀਹ ਚਾਲੀ ਹੈਗੇ ਨੇ ਜੀ।
ਤੀਹ ਚਾਲੀ।
ਸਰ, ਜਦ ਅਸੀਂ ਭੱਜੇ ਉਧਰੋਂ ਆਏ ਆ, ਉਹਦੇ ਬੱਸ ਪਲਟੀ ਵੀ ਗਈ, ਸਵਾਰੀਆਂ ਸੀ ਮੂਹਰੋਂ ਟਰੱਕ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ ਜੀ। ਵਿੱਚ ਉਹਦੇ ਬੈਗ ਬੈਗ ਦੀ ਬੈਗ ਫੜਾਏ ਨੇ ਕੱਢ ਕੇ, ਮੋਬਾਈਲ ਗਿਰੇ ਪਏ ਦੀ ਮੋਬਾਈਲ ਫੜਾਏ ਨੇ ਜੀ। ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪਏ ਦੀ ਸਵਾਰੀਆਂ ਸਭ ਦੇ ਜੀ।
ਕਿੰਨੇ ਕੁ ਸੀ ਸਵਾਰੀਆਂ ਜਿਹੜੇ ਮਤਲਬ?
ਸਵਾਰੀਆਂ ਤਕਰੀਬਨ ਸੌ ਦੇ ਡੇਢ ਸਵਾਰੀ ਹੈਗੀ ਦੀ
ਕਪੈਸਿਟੀ ਤਾਂ ਮਤਲਬ ਤੀਹ ਪੈਂਤੀ ਦੀ ਹੈ ਇਹਦੀ?
ਜੀ। ਕੰਪੈਸਟੀ ਬਵੰਜਾ ਦੀ ਹੈ ਜੀ।
ਬਵੰਜਾ ਦੀ?
ਹਾਂਜੀ, ਬਵੰਜਾ ਦੀ।
ਬਵੰਜਾ ਦੀ ਓਵਰ ਤੀਹ।
ਹਾਂ, ਸਵਾਰੀ Overloaded ਸੀਗੀ।
ਤੇ ਇਹ ਕਿਸ ਵਿੱਚ ਵੱਜੀ? ਦਰਖਤ ਦੇ ਉੱਪਰ ਗਿਰੀ?
ਇਹ ਦਰਖਤ 'ਚ ਵੱਜੀ।
ਹੂੰ। ਕਿੰਨੇ ਕੁ ਇੰਜਰਡ ਨੇ, ਕ- ਪਤਾ ਲੱਗਿਆ ਕੁਛ ਮੌਕੇ ਤੇ ਕੱਟੇ ਜਿਹੜੇ?
ਪੇਸ਼ੈਂਟ ਹੈਗੇ ਨੇ ਜੀ, ਘੱਟੋ ਘੱਟ ਤੀਹ ਪੈਂਤੀ ਦੇ ਹੈਗੇ ਨੇ ਜੀ।
ਤੀਹ ਪੈਂਤੀ ਹੈ।
ਹਾਂ।
ਇਹ ਤਾਂ ਤੁਸੀਂ ਸਥਾਨਕ ਲੋਕਾਂ ਦੀ ਗੱਲ ਸੁਣੀ, ਪਰ ਇਸ ਬੱਸ ਦੇ ਬੱਸ ਜੋ ਕੰਡਕਟਰ ਹੈ ਤੇ ਡਰਾਈਵਰ ਹੈ, ਉਹਨਾਂ ਨੇ ਵਾਰ-ਵਾਰ ਵਿਭਾਗ ਨੂੰ ਲਿਖਿਆ ਸੀ, ਵਾਰ-ਵਾਰ ਵਿਭਾਗ ਨੂੰ ਵਾਰਨਿੰਗ ਦਿੱਤੀ ਸੀ ਕਿ ਇਹ ਬੱਸ ਚੱਲਣ ਯੋਗ ਨਹੀਂ ਹੈ ਸੜਕ ਤੇ, ਪਰ ਉਸ ਦੇ ਬਾਵਜੂਦ ਵੀ ਵਿਭਾਗ ਨੇ ਇਸ ਬਾਰੇ ਕੋਈ ਜੋ ਹੈ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ। ਜੋ ਬੱਸ ਦੇ ਡਰਾਈਵਰ ਕੰਡਕਟਰ ਨੇ ਉਹ ਕੀ ਕਹਿ ਰਹੇ ਨੇ, ਉਹਨਾਂ ਨੂੰ ਸੁਣਨਾ ਲਾਜ਼ਮੀ ਹੈ।
ਮੇਨ ਕਾਰਨ ਜਾਂ ਤਾਂ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ, ਪਰ ਇਹ Overloaded ਜ਼ਿਆਦਾ ਰਹਿੰਦੀ ਹੈ ਗੱਡੀ। ਇੱਕ ਸੌ ਚਾਲੀ ਚਾਲੀ ਇਹ 'ਚ ਸਵਾਰੀਆਂ ਹੁੰਦੀਆਂ ਨੇ। ਇੱਕ ਸੌ ਚਾਲੀ ਸਵਾਰੀਆਂ ਚੜਾਉਣ ਦੇ ਬਾਵਜੂਦ ਵੀ ਜਿਹੜੇ ਅੰਦਰ ਇੰਸਪੈਕਟਰ ਲੱਗੇ ਹੋਏ ਨੇ, ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। ਬਵੰਜਾ ਸੀਟਾਂ ਪਾਸ ਬੱਸ ਹੈ, ਵੀ ਬਿਨਾਂ ਮਤਲਬ ਤੋਂ Overloaded ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ।
ਹੂੰ।
ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ ਬਵੰਜਾ ਸਵਾਰੀਆਂ ਹੁੰਦੀਆਂ।
ਪਟਾ ਵੀ ਤਾਂ ਹੀ ਟੁੱਟੇ ਓਵਰ ਲੋਡ ਕਰ।
ਹਾਂ, Overloaded ਕਰਕੇ। ਇੱਕ ਸੌ ਅਠੱਤੀ ਅਠੱਤੀ ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ, ਪੰਦਰਾਂ ਦਿਨ ਮੈਂ ਚਲਾਈ ਆ ਗੱਡੀ ਇਹ, ਅੱਜ ਮੈਂ ਛੁੱਟੀ ਦੇ ਦਿੱਤੀ, ਡਰਾਈਵਰ ਪੀਸੀ ਤਿੰਨ ਦਰਸ਼ਨ ਦੀ।
ਅੱਛਾ ਅੱਛਾ।
ਹਾਂਜੀ, ਇਹਦਾ ਪਟਾ ਟੁੱਟਣ ਕਾਰਨ ਇਹ ਗੱਲ ਹੋਈ ਹੈ। ਕਨੈਕਟਰ ਦੇ ਟਾਂਕੇ ਲੈ ਕੇ ਡਰਾਈਵਰ ਨੂੰ ਐਂਬੂਲੈਂਸ ਲੈ ਗਈ, ਉਹ ਭਾਰਸੋ ਹਸਪਤਾਲ ਹੈ।
ਬਾਕੀ ਸਵਾਰੀਆਂ ਦੇ ਵੀ ਲੱਗੀਆਂ ਹੋਣਗੀਆਂ ਸੱਟਾਂ?
ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੋਬਿੰਦਪੁਰ ਦਾ ਮੁੰਡਾ ਦੀ ਉਹਦੀ ਲੱਤ ਟੁੱਟ ਗਈ, ਤੇ ਇੱਕ ਕੁੜੀ ਦੀ ਬਾਂਹ ਮੈਨੂੰ ਲੱਗਦਾ ਟੁੱਟੀ ਹੈ। ਨੁਕਸਾਨ ਬਹੁਤ ਇਹ ਓਵਰ ਵੀਰੇ, ਨਿਕਲਣ ਨੂੰ ਤਾਂ ਜਗ੍ਹਾ ਨਹੀਂ ਹੈ।
ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ।
ਹੋ ਸਕਦਾ ਕੁਝ ਵੀ ਹੋ ਸਕਦਾ ਦੀ, ਇਹ ਚ ਕੀ ਹੈ, ਕੁਝ ਵੀ ਹੋ ਸਕਦਾ ਹੈ।
ਜ਼ਿਆਦਾ ਜ਼ਿਆਦਾਤਰ
ਸਰ, ਅਸੀਂ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਜਿਹੀ ਹੋ ਗਈ ਧੱਕਾ ਸਟਾਰਟ ਕਰਕੇ ਨਾ।
ਹੂੰ
ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ, ਮੈਂ ਮੂਹਰਲੀ ਬਾਰੀ ਖੜਾ ਸੀ, ਟਾਕੀ ਦੇ ਪਿੱਛੇ ਖੜਾ ਸੀ।
ਹੂੰ ਹੂੰ
ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ, ਤੇ ਟਿਕਟਾਂ ਕੱਟ ਰਹੇ, ਮੈਂ ਚਾਰ ਪੰਜ ਟਿਕਟਾਂ ਕੱਟਣੀਆਂ ਨੇ, ਗੱਡੀ ਨੇ ਬੈਲੈਂਸ ਆਪਦਾ ਖੋ ਲਿਆ।
ਹੂੰ ਹਾਂ ਹਾਂ
ਉਸ ਤੋਂ ਬਾਅਦ ਇਹ ਦਰਖਤ ਨਾਲ ਲੱਗ ਕੇ ਰੁਕ ਗਈ। ਜੇ ਪਲਟ ਜਾਂਦੀ ਸਰ, ਫਿਰ ਤਾਂ ਬਹੁਤ ਨੁਕਸਾਨ ਹੋਣਾ ਸੀ।
ਵੀ ਕਮਾਣੇ ਕਮੂਣੇ ਟੁੱਟੇ ਨੇ ਪਤਾ ਲੱਗਿਆ?
ਕਮਾਣੀ ਟੁੱਟੀਆਂ ਸਰ ਇਹਦੀ। ਹਾਂ, ਇਹ ਸਵਾਰੀ ਵੀ ਬਹੁਤ ਹੀ ਸੌ ਤੋਂ ਉੱਪਰ ਦੀ ਸਵਾਰੀ।
ਸੌ ਤੋਂ ਕਹੇ ਇੱਕ ਸੌ ਤੀਹ ਪੈਂਤੀ ਚਾਲੀ ਹੈਗੇ ਤੀ।
ਹਾਂ, ਇੱਕ ਸੌ ਦਸ ਵੀ ਤਾਂ ਹੋਣਗੇ ਸਵਾਰੀ।
ਇਹ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਜੀ?
ਇਹ ਸਰ ਮੱਲੇ ਵਾਲ ਪਟਿਆਲਾ।
ਕਿੰਨੇ ਕੁ ਇੰਜਰਡ ਹੋਈਆਂ ਤੁਹਾਡੇ ਹਿਸਾਬ ਨਾਲ ਸਵਾਰੀਆਂ?
ਸਵਾਰੀਆਂ ਜੀ ਤਿੰਨ ਚਾਰ ਦੇ ਲੱਗੇ ਨੇ ਸੱਟਾਂ ਕਾਫੀ।
ਅੱਛਾ ਜੀ।
ਇੱਕ ਤਾਂ ਕੁੜੀ ਆ ਗੋਬਿੰਦਪੁਰੀ ਸਰ, ਉਹਦਾ ਚੋਲਾ ਕਹਿੰਦੇ ਨੇ ਵੀ ਸ਼ਾਇਦ ਉਹ ਹੋ ਗਿਆ।
ਹਾਂ, ਅੱਛਾ।
ਇੱਕ ਮੁੰਡਾ ਗੋਬਿੰਦਪੁਰ ਦਾ ਫਰੰਟ ਸੀਟ ਤੇ ਬੈਠਾ ਸੀ ਸਰ, ਉਹਦੇ ਮਤਲਬ ਸ- ਕਾਫੀ ਸੱਟਾਂ ਲੱਗੀਆਂ ਨੇ, ਉਹ ਹਸਪਤਾਲ 'ਚ ਆ, ਉਹ ਵੀ ਰਜਿੰਦਰਾ ਭੇਜਤਾ ਉਹਨਾਂ ਦਾ।
ਹਾਂਜੀ। ਕਿੰਨੇ ਕਿੰਨੇ ਆਈਡੀਆ?
ਘੱਟੋ ਘੱਟ ਜੀ ਅੱਠ ਦਸ ਤਾਂ ਹੋਣਗੀਆਂ।
ਅੱਠ ਦਸ।
ਹਾਂਜੀ, ਯਾਨੀ ਕਿ ਸੀਰੀਅਸ ਤਾਂ ਤਿੰਨ ਚਾਰ ਕੁ ਨੇ, ਦੋ ਤਿੰਨ ਨੇ।
ਅੱਛਾ ਅੱਛਾ।